ਸਵਾਗਤ, ਮੈਂ ਰੀਨਾ ਸੁਮਨ ਤੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਲੈ ਕੇ ਤੁਹਾਡਾ ਆਪਣਾ ਸਾਹਿਤਿਕ ਪ੍ਰੋਗਰਾਮ ਜਿਸ ਦਾ ਨਾਮ ਹੈ Shabad Lok. ਸੋ DD Punjabi ਦੇ ਸਾਰੇ ਦਰਸ਼ਕਾਂ ਨੂੰ ਬੜੀ ਬੇਸਬਰੀ ਦੇ ਨਾਲ ਇਸ ਪ੍ਰੋਗਰਾਮ ਦਾ ਇੰਤਜ਼ਾਰ ਰਹਿੰਦਾ ਹੈ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਸਾਹਿਤਿਕ ਸ਼ਖਸੀਅਤਾਂ ਨੂੰ ਸੱਦਾ ਦਿੰਦੇ ਹਾਂ ਤੇ ਸਾਹਿਤ ਦੇ ਨਾਲ ਸਾਂਝ ਪਾਉਂਦੇ ਹਾਂ, ਸੁਣਦੇ ਹਾਂ ਉਹਨਾਂ ਦੀਆਂ ਰਚਨਾਵਾਂ। ਜੀ ਹਾਂ, ਕਹਿੰਦੇ ਵੀ ਅਕਸਰ ਹੀ ਅਸੀਂ ਜਦੋਂ ਆਪਣੇ ਮਨ ਦੇ ਹਾਵ ਭਾਵ ਪ੍ਰਗਟ ਕਰਨੇ ਹੁੰਦੇ ਆ ਤਾਂ ਸਾਨੂੰ ਗੀਤ, ਗਜ਼ਲ, ਕਵਿਤਾਵਾਂ ਦਾ ਸਹਾਰਾ ਲੈਣਾ ਪੈਂਦਾ ਹੈ ਤੇ ਇਹਨਾਂ ਹੀ ਰਚਨਾਵਾਂ ਦੀ ਰਚਨਾ ਕਰਨ ਵਾਲੇ ਸਾਹਿਤਕਾਰ ਸਾਡੇ ਸਟੂਡੀਓ 'ਚ ਪਹੁੰਚਦੇ ਨੇ ਤੇ ਅੱਜ ਵੀ ਸਾਡੇ ਸਟੂਡੀਓ 'ਚ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਉਚੇਚੇ ਤੌਰ ਤੇ ਜੰਮੂ ਤੋਂ ਇੱਕ ਬਹੁਤ ਹੀ ਅੱਛੇ ਸਾਹਿਤਕਾਰ, ਨਾਵਲਕਾਰ ਪਹੁੰਚੇ ਹੋਏ ਨੇ। ਤੇ ਫਿਰ ਆਓ ਜੀ, ਸਾਡੇ ਅੱਜ ਦੇ ਮਹਿਮਾਨ ਭੁਪਿੰਦਰ ਸਿੰਘ ਰੈਣਾ ਜੀ ਨੂੰ ਆਖ ਲੈਂਦੇ ਹਾਂ ਜੀ ਆਇਆਂ। ਸੋ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਮੈਨੂੰ Doordarshan 'ਤੇ ਨਿਮੰਤਰਣ ਦਿੱਤਾ ਇਸ ਪ੍ਰੋਗਰਾਮ ਵਾਸਤੇ।
ਜੀ, ਤੇ ਭੁਪਿੰਦਰ ਰੈਣਾ ਜੀ, ਪਹਿਲਾਂ ਅਸੀਂ ਗੱਲ ਕਰਾਂਗੇ ਤੁਹਾਡੇ ਜਿੱਦਾਂ ਸਾਹਿਤਿਕ ਸਫ਼ਰ ਨੂੰ ਲੈ ਕੇ ਤਾਂ ਗੱਲ ਕਰਾਂਗੇ, ਪਹਿਲਾਂ ਚਾਹੁੰਦੇ ਹਾਂ ਕਿ ਪਿਛੋਕੜ ਬਾਰੇ ਗੱਲਬਾਤ ਹੋ ਜਾਏ, ਤੁਹਾਡੇ ਪਰਿਵਾਰ ਬਾਰੇ ਜਾਣਕਾਰੀ ਹੋ ਜਾਏ, ਤੁਹਾਡੀ ਪੜ੍ਹਾਈ ਲਿਖਾਈ ਤੇ ਤੁਹਾਡੇ ਕੰਮਕਾਜ ਬਾਰੇ ਜਿਹੜੀ ਇੱਕ ਆਪਾਂ ਛੋਟੀ ਜਿਹੀ ਜਿਹੜੀ ਜਾਣਕਾਰੀ ਹੈ ਉਹ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੀਏ।
ਦੇਖੋ ਜੀ, ਮੇਰਾ ਜਨਮ ਤੇ 1945 ਵਿੱਚ ਕਸ਼ਮੀਰ ਦੇ ਬਾਰਾਮੂਲਾ ਡਿਸਟ੍ਰਿਕਟ ਵਿੱਚ ਹੋਇਆ ਹੈ।
ਜੀ।
ਤੇ 10-11 ਸਾਲ ਦਾ ਸਾਂ ਕਿ ਮੇਰੀ ਮਦਰ ਦੀ ਡੈਥ ਹੋ ਗਈ।
ਹੂੰ।
ਫਿਰ ਮੈਂ ਆਪਣੀ ਭੂਆ ਕੋਲ ਹੀ ਪੜ੍ਹਿਆ ਹੈਗਾ ਵਾਂ।
ਜੀ।
ਉਹਨਾਂ ਨੇ ਮੈਨੂੰ ਪਾਲਿਆ ਹੈ ਅਤੇ ਇਸ ਕਰਕੇ ਉਹ ਫਿਰ ਮੇਰਾ ਜੀਵਨ ਸ਼ੁਰੂਆਤ ਕੋਈ ਇਸੇ ਤਰ੍ਹਾਂ ਹੋਈ, ਲੇਕਿਨ ਮੈਂ ਭੂਆ ਕੋਲ ਰਿਹਾ, ਮੈਨੂੰ ਕਦੀ ਇਹ ਮਹਿਸੂਸ ਨਹੀਂ ਹੋਇਆ ਕਿ ਮੇਰੀ ਮਾਂ ਨਹੀਂ ਹੈਗੀ।
ਹੂੰ। ਜੀ।
ਉਹਨਾਂ ਨੇ ਮੈਨੂੰ ਬੜੇ ਪਿਆਰ ਚਾਅ ਦੇ ਨਾਲ ਪੜ੍ਹਾਇਆ, ਲਿਖਾਇਆ, ਪਾਲਿਆ ਅਤੇ ਇਸ ਯੋਗ ਬਣਾਇਆ ਕਿ ਮੈਂ ਗ੍ਰੈਜੂਏਸ਼ਨ ਤੋਂ ਬਾਅਦ ਏਅਰ ਫੋਰਸ ਜੁਆਇਨ ਕਰ ਲਈ ਔਰ ਏਅਰ ਫੋਰਸ ਵਿੱਚ ਮੈਂ 10 ਸਾਲ ਨੌਕਰੀ ਕੀਤੀ ਹੈਗੀ ਹੈ।
ਹੂੰ। ਜੀ। ਜੀ। ਹੂੰ।
ਜਿਸ ਤਰ੍ਹਾਂ ਹੀ ਮੈਂ ਏਅਰ ਫੋਰਸ ਤੋਂ ਨੌਕਰੀ ਛੱਡ ਕੇ ਵਾਪਸ ਆਇਆ ਤਾਂ ਮੇਰੇ ਵਿੱਚ ਤਾਂ ਨਾਵਲ ਲਿਖਣ ਦਾ ਰੁਝਾਨ ਤਾਂ ਬਹੁਤ ਛੋਟਿਆਂ ਤੋਂ ਸੀਗਾ।
ਹੂੰ। ਜੀ।
ਜਦੋਂ ਮੈਂ 16 ਸਾਲ ਦਾ ਸਾਂ, ਮੈਟ੍ਰਿਕ ਦਾ ਇਮਤਿਹਾਨ ਦਿੱਤਾ ਅਤੇ ਮੈਂ ਪਹਿਲਾ ਨਾਵਲ ਲਿਖਿਆ ਸੀ, ਜਿਸ ਨੂੰ ਮੇਰੇ ਪਿਤਾ ਜੀ ਨੇ ਪੜ੍ਹਿਆ ਅਤੇ ਉਹ ਬਹੁਤ ਖੁਸ਼ ਹੋਏ ਅਤੇ ਅਸ਼ੀਰਵਾਦ ਦਿੱਤਾ ਕਿ ਤੁਹਾਡੀ ਇਹ ਰਚਨਾ ਬਹੁਤ ਹੀ ਵਧੀਆ ਹੈਗੀ ਹੈ ਔਰ ਉਮੀਦ ਕਰਦਾ ਵਾਂ ਕਿ ਤੁਸੀਂ ਅੱਗੇ ਵੀ ਬਹੁਤ ਵਧੀਆ ਲਿਖੋਗੇ।
ਹੂੰ। ਜੀ। ਹੂੰ। ਜੀ।
ਔਰ ਉਸ ਤੋਂ ਬਾਅਦ ਮੈਂ ਏਅਰ ਫੋਰਸ ਦੇ ਦੌਰਾਨ ਕੋਈ ਨਾਵਲ ਨਾ ਲਿਖ ਸਕਿਆ, ਨਾ ਪ੍ਰਕਾਸ਼ ਕਰ ਸਕਿਆ, ਕਿਉਂਕਿ ਉੱਥੋਂ ਦੀ ਸਿਕਿਉਰਿਟੀ ਦਾ ਮਸਲਾ ਇਹੋ ਜਿਹਾ ਹੁੰਦਾ ਹੈ।
ਜੀ। ਹੂੰ। ਹੂੰ।
ਅਤੇ ਮੈਂ ਜਿਸ ਵਕਤ ਏਅਰ ਫੋਰਸ 'ਚੋਂ 72 'ਚੋਂ ਡਿਸਚਾਰਜ ਲੈ ਕੇ ਆਇਆ ਤੇ 73 'ਚ ਮੇਰਾ ਪਹਿਲਾ ਨਾਵਲ ਸੱਧਰਾਂ ਦੀ ਡੋਲੀ ਛਪਿਆ।
ਜੀ।
ਔਰ ਇਹ ਨਾਵਲ ਬਹੁਤ ਹੀ ਚਰਚਿਤ ਹੋਇਆ ਉਸ ਵਕਤ, ਔਰ ਉਸ ਤੋਂ ਬਾਅਦ ਹੀ ਇਹ ਕੁਲਵੰਤ ਸਿੰਘ ਸੂਰੀ, ਜਿਹੜੇ ਨਾਨਕ ਸਿੰਘ ਨਾਵਲਿਸਟ ਦੇ ਸੁਪੁੱਤਰ ਸਨ, ਉਹਨਾਂ ਨੇ ਨਾਵਲ ਛਾਪਿਆ ਸੀਗਾ।
ਜੀ। ਹੂੰ।
ਉਸ ਤੋਂ ਬਾਅਦ ਇੱਕ ਹੋਰ ਨਾਵਲ ਉਹਨਾਂ ਨੇ ਛਾਪਿਆ,
ਜੀ।
ਧੁਆਂਖੀ ਧੁੱਪ।
ਹੂੰ।
ਇਹ ਨਾਵਲ ਇੱਕ ਨਿਵੇਕਲੀ ਵਿਧਾ ਵਿੱਚ ਨਾਵਲ ਸੀਗਾ, ਕਿਉਂਕਿ ਨਾਵਲ ਸਾਰਾ ਹੀ ਪੱਤਰਾਂ ਦੇ ਵਿੱਚ ਹੈ।
ਜੀ।
ਦੋ ਹੀ ਪਾਤਰ ਨੇ, ਇੱਕ ਪੱਤਰ ਲਿਖਣ ਵਾਲਾ, ਇੱਕ ਪੱਤਰ ਸੁਣ ਲੈਣ ਵਾਲਾ।
ਹੂੰ। ਹੂੰ। ਪੜ੍ਹਨ ਵਾਲਾ। ਜੀ।
ਔਰ ਉਸ ਨਾਵਲ ਨੂੰ ਉਹ ਵੈਸੇ
ਤੇ ਇਹ ਸਿਲਸਿਲਾ ਜਿਹੜਾ ਨਾਵਲ ਲਿਖਣ ਦਾ ਇਸ ਤਰ੍ਹਾਂ ਲਗਾਤਾਰ ਚੱਲਦਾ ਰਿਹਾ। ਜੇ ਗੱਲ ਕੀਤੀ ਜਾਵੇ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਤੁਸੀਂ 10ਵੀਂ ਕਲਾਸ ਵਿੱਚ ਸੀ ਜਦੋਂ ਤੁਸੀਂ ਆਪਣਾ ਪਹਿਲਾ ਨਾਵਲ ਲਿਖਿਆ, ਤੇ ਕਿਹਨਾਂ ਤੋਂ ਪ੍ਰੇਰਿਤ ਹੋ ਕੇ ਲਿਖਣਾ ਸ਼ੁਰੂ ਕੀਤਾ? ਘਰ ਦਾ ਸਾਹਿਤਿਕ ਮਾਹੌਲ ਸੀ ਜਾਂ ਕਿਸੇ ਹੋਰ ਤੋਂ ਪ੍ਰੇਰਿਤ ਹੋ ਕੇ ਤੁਸੀਂ ਲਿਖਣਾ ਸ਼ੁਰੂ ਕੀਤਾ?
ਨਹੀਂ, ਮੇਰੇ ਪਿਤਾ ਜੀ ਇੱਕ ਲਿਟਰੇਰੀ ਪਰਸਨ ਸਨ।
ਹੂੰ।
ਸਾਡੇ ਘਰ ਵਿੱਚ ਸੈਂਕੜੇ ਕਿਤਾਬਾਂ ਹੁੰਦੀਆਂ ਸੀਗੀਆਂ ਔਰ ਉਹਨਾਂ ਦਿਨਾਂ ਹੀ ਨਾਵਲਸ ਜਿਹੜੇ ਕੀ ਕਹਿੰਦੇ ਨੇ ਇਤਿਹਾਸਿਕ ਨਾਵਲ ਸੀਗੇ ਸਿੱਖ ਧਰਮ ਦੇ ਉੱਤੇ, ਉਹ ਨਾਵਲ ਆਮ ਮੌਜੂਦ ਸਨ ਮੇਰੇ ਘਰ ਦੇ ਵਿੱਚ।
ਜੀ। ਜੀ। ਹੂੰ। ਹੂੰ।
ਉਹ ਮੈਂ ਨਾਵਲ ਪੜ੍ਹਦਿਆਂ ਪੜ੍ਹਦਿਆਂ ਮੈਨੂੰ ਨਾਵਲ ਲਿਖਣ ਦੀ ਇੱਕ
ਚੇਟਕ ਲੱਗ ਗਈ।
ਰੱਟ ਲੱਗ ਗਈ।
ਹੂੰ।
ਮੈਂ ਉਸ ਵਕਤ ਉਹਨਾਂ ਦਿਨਾਂ ਵਿੱਚ ਹੀ ਕਿਤਾਬਾਂ ਬਾਏ VPP ਮੰਗਵਾਉਂਦਾ ਹੁੰਦਾ ਸੀਗਾ, ਨਾਵਲ ਮੰਗਵਾਉਂਦਾ ਸਾਂ ਅਤੇ ਤਕਰੀਬਨ ਸਾਰੇ ਹਿੰਦੀ, ਪੰਜਾਬੀ ਦੇ, ਈਵਨ ਇੰਗਲਿਸ਼ ਦੇ ਨਾਵਲ ਵੀ ਉਹਨਾਂ ਦਿਨਾਂ ਵਿੱਚ ਪੜ੍ਹੇ ਨੇ।
ਜੀ। ਹੂੰ। ਜੀ।
ਔਰ ਉਸ ਨਾਵਲਾਂ ਦੇ ਵਿੱਚ ਪੜ੍ਹਨ ਦੇ ਨਾਲ ਹੀ ਮੇਰਾ ਇੰਟਰਸਟ ਪੈਦਾ ਹੋਇਆ ਔਰ ਮੈਂ 16 ਸਾਲ ਦੀ ਉਮਰ ਵਿੱਚ ਜਿਹੜਾ ਨਾਵਲ ਲਿਖਿਆ, ਇਹ ਵੀ ਇੱਕ ਬਾਕਮਾਲ ਨਾਵਲ ਸੀ, ਪਰ ਚਲੋ ਉਹ ਛਪ ਨਹੀਂ ਸਕਿਆ ਕਿਉਂਕਿ ਕਸ਼ਮੀਰ ਦੇ ਵਿੱਚ ਕੋਈ ਨਾਵਲ ਛਾਪਣ ਦੀ ਸੁਵਿਧਾ ਨਹੀਂ ਸੀ ਅਤੇ ਇਸ ਕਰਕੇ ਉਹ ਫਿਰ ਇਸੇ ਤਰ੍ਹਾਂ ਹੀ ਲੋਕਾਂ ਨੇ ਬਹੁਤ ਪੜ੍ਹਿਆ, ਮੇਰੇ ਰਿਸ਼ਤੇਦਾਰਾਂ ਨੇ, ਮੇਰੇ ਦੋਸਤਾਂ ਨੇ।
ਹੂੰ। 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 ਜੀ। ਹੂੰ, ਹੂੰ, ਹੂੰ। ਜੀ।
ਉਹ ਇੱਕ ਹੱਥ ਤੋਂ ਦੂਸਰੇ ਹੱਥ, ਦੂਸਰੇ ਹੱਥ ਤੋਂ ਤੀਸਰੇ ਹੱਥ, ਉਹ ਫਿਰ ਪਤਾ ਨਹੀਂ ਕਿਹੜੇ ਹੱਥ ਵਿੱਚ ਰਹਿ ਗਿਆ।
ਹੂੰ। ਹੂੰ। ਜੀ।
ਅਤੇ ਇਸ ਕਰਕੇ ਉਹ ਫਿਰ ਮੈਂ ਉਸ ਤੋਂ ਬਾਅਦ
ਬਾਕੀ ਜਿਹੜੇ ਨਾਵਲ ਲਿਖਣ ਦਾ ਸਫ਼ਰ ਹੈ ਉਹ ਸ਼ੁਰੂ ਹੋਇਆ।
ਹਾਂ 70, 71 ਵਿੱਚ ਨਾਵਲ ਸ਼ੁਰੂ ਕੀਤਾ, ਜਿਹੜਾ ਮੈਂ 73 'ਚ ਛਪਵਾਇਆ।
ਜੀ। ਤੇ 1 ਸਾਲ ਲੱਗ ਗਿਆ ਹਨਾ?
ਔਰ ਜਿਸ ਸਮੇਂ ਔਰ ਜਿਹੜਾ ਨਾਵਲ ਮੈਂ ਤੁਹਾਨੂੰ ਦੱਸਦਾ ਪਿਆ ਵਾਂ, ਧੁਆਂਖੀ ਧੁੱਪ, ਉਹ ਨਾਵਲ ਦੇ ਇਤਿਹਾਸ ਵਿੱਚ, ਮਤਲਬ it is not only in Punjab, ਸਾਰੇ ਵਿਸ਼ਵ ਦੇ ਨਾਵਲ ਦੇ ਇਤਿਹਾਸ ਵਿੱਚ ਇਹ ਆਪਣੀ ਵਿਧਾ ਦਾ ਇੱਕੋ ਇੱਕ ਨਾਵਲ, ਨਿਵੇਕਲਾ ਨਾਵਲ ਹੈ, ਜਿਹੜਾ ਕਿ ਮੈਂ ਉਸ 1975-76 ਵਿੱਚ ਇਹਨੂੰ ਪ੍ਰਕਾਸ਼ ਕੀਤਾ ਸੀਗਾ।
ਜੀ। ਜੀ। ਹੂੰ। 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 ਪ੍ਰਕਾਸ਼ਿਤ ਕੀਤਾ। ਜੀ। ਗੱਲ ਕੀਤੀ ਜਾਵੇ ਤੁਹਾਡੀ ਲੇਖਣੀ ਦੀ ਤਾਂ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਸਾਹਿਤਿਕ ਸਫ਼ਰ ਦੇ ਵਿੱਚ ਪੈਰ ਰੱਖਿਆ ਹੋਇਆ, ਕਾਫੀ ਕੁਝ ਲਿਖ ਚੁੱਕੇ ਹੋ, ਤੇ ਵਿਧਾ ਦੀ ਗੱਲ ਕੀਤੀ ਜਾਵੇ ਤਾਂ ਸਾਹਿਤਿਕ ਕਿਸ ਵਿਧਾ ਦੇ ਵਿੱਚ ਤੁਸੀਂ ਲਿਖਦੇ ਹੋ?
ਮੈਂ ਹੋਰ ਵੈਸੇ ਨਾਵਲਾਂ ਤੋਂ ਸਿਵਾ ਕੁਛ ਕਵਿਤਾ ਲਿਖਦਾ ਹੈਗਾ ਵਾਂ।
ਜੀ।
ਉਹ ਵੀ ਮੇਰੀ ਕਵਿਤਾ ਦੇ ਸੰਗ੍ਰਹਿ ਛਪੇ ਹੋਏ ਨੇ, ਹਿੰਦੀ ਵਿੱਚ ਵੀ ਔਰ ਪੰਜਾਬੀ ਵਿੱਚ ਵੀ।
ਜੀ। ਹੂੰ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਤੁਸੀਂ ਨਾਵਲ ਦੇ ਨਾਲ ਨਾਲ ਕਵਿਤਾਵਾਂ ਵੀ ਲਿਖਦੇ ਹੋ, ਤੇ ਅਸੀਂ ਚਾਹਾਂਗੇ ਕਿ ਵੀ ਤੁਹਾਡੀ ਜਿਹੜੀ ਰਚਨਾ ਹੈ ਉਹ ਜ਼ਰੂਰ ਕੋਈ ਨਾ ਕੋਈ ਸੁਣੀ ਜਾਵੇ ਤੇ ਸਾਡੇ ਦਰਸ਼ਕਾਂ ਦੇ ਵੀ ਆਪਾਂ ਸਨਮੁਖ ਕਰੀਏ ਉਸ ਰਚਨਾ ਨੂੰ।
ਠੀਕ ਹੈ, ਬਿਲਕੁਲ ਹੈ।
ਜੀ।
ਮੈਂ ਤੁਹਾਨੂੰ ਇੱਕ ਦੋ ਰਚਨਾਵਾਂ ਆਪਣੇ ਪੋਇਟਰੀ ਦੀਆਂ, ਕਾਵਿ ਰਚਨਾਵਾਂ ਸੁਣਾਉਂਦਾ ਵਾਂ, ਕਿਉਂਕਿ ਮੈਂ ਕੀ ਕਹਿੰਦੇ ਨੇ, ਇੱਕ ਕਵੀ ਦਰਬਾਰਾਂ ਦੇ ਵਿੱਚ ਜਾਂ ਆਮ ਜਗ੍ਹਾ ਦੇ ਉੱਤੇ ਨਹੀਂ ਕਵਿਤਾਵਾਂ ਪੜ੍ਹਦਾ।
ਹੂੰ। ਜੀ। ਹੂੰ।
ਇੱਕ ਕਵਿਤਾ ਮੇਰੀ ਸ਼ਬਦ।
ਹੂੰ।
ਸ਼ਬਦ ਚੁੱਪ ਹੈ, ਸ਼ਬਦ ਹਨੇਰਾ ਘੁੱਪ ਹੈ, ਸ਼ਬਦ ਮੰਤਰ ਹੈ, ਸ਼ਬਦ ਬਾਣੀ ਹੈ।
ਹੂੰ। ਹੂੰ। ਜੀ।
ਸ਼ਬਦ ਹਰ ਇੱਕ ਦੇ ਜੀਵਨ ਦੀ ਕਹਾਣੀ ਹੈ।
ਹੂੰ।
ਸ਼ਬਦ ਦਇਆ ਹੈ, ਸ਼ਬਦ ਭਾਵ ਹੈ, ਸ਼ਬਦ ਸੰਵਾਦ ਹੈ, ਸ਼ਬਦ ਟਕਰਾਵ ਹੈ, ਸ਼ਬਦ ਉਦਘੋਸ਼ ਹੈ, ਸ਼ਬਦ ਖਾਮੋਸ਼ ਹੈ।
ਹੂੰ। ਹੂੰ।
ਜਦੋਂ ਸ਼ਬਦ ਚੁੱਪ ਹੈ, ਸਾਰੇ ਪਾਸੇ ਹਨੇਰਾ ਘੁੱਪ ਹੈ।
ਹੂੰ।
ਸ਼ਬਦ ਵਿਚਾਰ ਹੈ, ਸ਼ਬਦ ਤਕਰਾਰ ਹੈ, ਸ਼ਬਦ ਧੋਖਾ ਹੈ, ਸ਼ਬਦ ਫਰੇਬ ਹੈ, ਸ਼ਬਦ ਸੱਚ ਹੈ, ਸ਼ਬਦ ਬੇਕਤੇਬ ਹੈ, ਸ਼ਬਦ ਪੋਸ਼ਣ ਹੈ, ਸ਼ਬਦ ਸ਼ੋਸ਼ਣ ਹੈ, ਸ਼ਬਦ ਵਿਅੰਗ ਹੈ, ਸ਼ਬਦ ਨਿਸੰਗ ਹੈ।
ਹੂੰ। ਹੂੰ।
ਅੱਖਾਂ ਵਿੱਚੋਂ ਬੋਲਦਾ ਹੈ ਸ਼ਬਦ,
ਹੂੰ।
ਚੁੱਪ ਵਿੱਚ ਖੋਲਦਾ ਹੈ ਸ਼ਬਦ।
ਜੀ।
ਸ਼ਬਦ ਪਿਆਰ ਹੈ, ਸ਼ਬਦ ਤਕਰਾਰ ਹੈ, ਸ਼ਬਦ ਇਨਕਾਰ ਹੈ, ਸ਼ਬਦ ਤਸਰਾਰ ਹੈ।
ਹੂੰ। ਜੀ। ਜੀ।
ਤੇ ਇਹ ਛੋਟੀ ਜਿਹੀ ਕਵਿਤਾ ਹੈਗੀ ਹੈ ਸ਼ਬਦ ਦੇ ਬਾਰੇ ਕਿ ਸ਼ਬਦ ਕੀ ਹੈ।
ਹੂੰ। ਬਾਰੇ ਵਿੱਚ। ਹੂੰ।
ਅਸੀਂ ਹਰ ਇੱਕ ਕੋਈ ਵੀ ਚੀਜ਼, ਅਸੀਂ ਇਸ ਵਕਤ ਗੱਲਬਾਤ ਕਰ ਰਹੇ ਹਾਂ, ਇਹ ਵੀ ਸ਼ਬਦ ਹੈ।
ਹੂੰ। ਸ਼ਬਦ ਵਿੱਚ। ਜੀ।
ਤੇ ਇੱਕ ਹੋਰ ਛੋਟੀ ਜਿਹੀ ਕਵਿਤਾ ਇਸੇ ਸੰਦਰਭ ਵਿੱਚ ਸੁਣਨਾ, ਟੁੱਟਾ ਤਾਰਾ।
ਜੀ। ਜੀ।
ਆਕਾਸ਼ ਦੇ ਅਣਗਿਣਤ ਤਾਰਿਆਂ 'ਚ
ਹੂੰ।
ਇੱਕ ਤਾਰਾ ਸੀ ਮੇਰੇ ਨਸੀਬ ਦਾ।
ਹੂੰ।
ਆਕਾਸ਼ ਦੇ ਅਣਗਿਣਤ ਤਾਰਿਆਂ 'ਚ ਇੱਕ ਤਾਰਾ ਸੀ ਮੇਰੇ ਨਸੀਬ ਦਾ, ਮੇਰੀ ਰੂਹ ਦੇ ਕਰੀਬ ਦਾ, ਟੁੱਟ ਕੇ ਡਿੱਗ ਗਿਆ।
ਤਾਰਿਆਂ 'ਚ। ਹੂੰ। ਹੂੰ। ਹੂੰ।
ਮੇਰੇ ਲੇਖਾਂ ਦੇ ਮਾਰੂਥਲ ਵਿੱਚ, ਟੁੱਟ ਕੇ ਡਿੱਗ ਗਿਆ ਮੇਰੇ ਲੇਖਾਂ ਦੇ ਮਾਰੂਥਲ ਵਿੱਚ।
ਹੂੰ। ਮਾਰੂਥਲ ਵਿੱਚ।
ਭਲਦੇ ਭਲਦੇ ਛਿੱਲੇ ਗਏ ਮੇਰੇ ਪਿਆਰ, ਮੇਰੀਆਂ ਬਿਆਈਆਂ।
ਹੂੰ। ਹੂੰ।
ਰਿਸਦੇ ਪੈਰਾਂ ਨੇ ਨਿਢਾਲ ਕਰ ਦਿੱਤਾ।
ਹੂੰ।
ਤਨ ਮਨ ਦੀਆਂ ਤੰਦਾਂ ਟੁੱਟ ਗਈਆਂ, ਮਾਰੂਥਲ ਦੀ ਰੇਤ ਵਿੱਚ ਭਾਲ ਇੱਕ ਭੁਲਾਵਾ ਹੈ।
ਹੂੰ ਹੂੰ
ਕੁਛ ਨਹੀਂ ਲੱਭਦਾ ਮਾਰੂਥਲ ਦੀ ਰੇਤ ਵਿੱਚ।
ਜੀ।
ਮਾਰੂਥਲ ਦੀ ਰੇਤ ਵਿੱਚ ਭਾਲ ਇੱਕ ਭੁਲਾਵਾ ਹੈ, ਜਾਨ ਲੇਵਾ ਤੇ ਮੌਤ ਦਾ ਕਲਾਵਾ ਹੈ।
ਹੂੰ ਹੂੰ
ਤੁਰੀ ਜਾਂਦਾ ਹਾਂ ਟੁੱਟੇ ਤਾਰੇ ਦੀ ਭਾਲ ਵਿੱਚ। ਉਹ ਜਿਹੜਾ ਟੁੱਟਾ ਤਾਰਾ ਡਿੱਗ ਗਿਆ ਨਾ, ਉਸੇ ਟੁੱਟੇ ਤਾਰੇ ਦੀ ਭਾਲ ਵਿੱਚ, ਟੁੱਟੇ ਤਾਰੇ ਦੀ ਤੁਰੀ ਜਾਂਦਾ ਹਾਂ ਟੁੱਟੇ ਤਾਰੇ ਦੀ ਭਾਲ ਵਿੱਚ, ਫਸਦਾ ਜਾਂਦਾ ਹਾਂ ਨਿਰਾਸ਼ਤਾ ਦੇ ਜਾਲ ਵਿੱਚ।
ਹੂੰ ਹੂੰ ਭਾਵੇਂ ਹੂੰ ਹੂੰ ਬਹੁਤ ਖੂਬ। ਤੇ ਬਹੁਤ ਵਧੀਆ ਤੁਹਾਡੀਆਂ ਰਚਨਾਵਾਂ ਲੱਗੀਆਂ।
ਤੇ
ਰਚਨਾ ਅਸੀਂ ਤੁਹਾਡੀ ਅੱਗੇ ਇੱਕ ਹੋਰ ਵੀ ਸੁਣਾਂਗੇ ਤੇ ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਤੁਹਾਡੇ ਨਾਵਲ ਬਾਰੇ ਵੀ ਗੱਲਬਾਤ ਕਰ ਲਈ ਜਾਵੇ।
ਹਾਂਜੀ ਹਾਂਜੀ।
ਜੇ ਦੇਖਿਆ ਜਾਵੇ ਸੰਸਾਰ ਦੇ ਵਿੱਚ ਤੁਹਾਡਾ ਨਾਮ ਜਿਹੜਾ ਹੈ ਚਰਚਿਤ ਨਾਵਲਕਾਰਾਂ ਦੇ ਵਿੱਚ ਲਿਆ ਜਾਂਦਾ ਹੈਗਾ ਆ। ਗੱਲ ਕੀਤੀ ਜਾਵੇ ਤੁਹਾਡੇ ਹੁਣ ਤੱਕ ਦੇ ਸਫ਼ਰ ਦੇ ਦੌਰਾਨ ਤੁਸੀਂ ਕਿੰਨੇ ਜਿਹੜੇ ਨਾਵਲ ਨੇ ਜਾਂ ਤੁਹਾਡੀਆਂ ਰਚਨਾਵਾਂ ਆ, ਕਿੰਨੇ ਕੁ ਪੁਸਤਕਾਂ ਨੇ ਜੋ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ?
ਐਸਾ ਮੈਡਮ ਜੀ, ਮੈਂ 75-76 ਵਿੱਚ ਜਿਹੜਾ ਮੇਰਾ ਦੂਸਰਾ ਨਾਵਲ ਛਪਿਆ ਸੀ ਧੁਆਂਖੀ ਧੁੱਪ, ਉਸ ਤੋਂ ਬਾਅਦ 45 ਸਾਲ ਵਿੱਚ ਮੈਂ ਕੁਛ ਨਹੀਂ ਲਿਖਿਆ।
ਜੀ। ਹੂੰ ਹੂੰ
ਇੱਕ ਤਾਂ ਮੈਂ ਪੰਜਾਬੋਂ ਬਾਹਰ ਸਾਂ, ਏਅਰ ਫੋਰਸ ਛੱਡ ਦਿੱਤੀ ਸੀਗੀ ਔਰ ਬੱਚੇ ਸੀਗੇ, ਉਹਨਾਂ ਦੀ ਪਾਲਣ ਪੋਸ਼ਣ, ਪੜ੍ਹਾਈ ਲਿਖਾਈ ਦੇ ਵਿੱਚ ਮੇਰਾ ਸਾਰਾ ਸਮੇਂ ਬੀਤ ਗਿਆ ਔਰ ਫਾਰ 45 ਇਅਰਸ ਮੈਂ ਇੱਕ ਸ਼ਬਦ ਤੱਕ ਨਹੀਂ ਲਿਖਿਆ।
ਜੀ। ਜੀ। ਹੂੰ ਹੂੰ ਹੂੰ
ਮੇਰੀ ਬੇਟੀ ਹਿੰਦੀ ਦੀ ਬਹੁਤ ਅੱਛੀ ਕਵਿਤਰੀ ਹੈਗੀ ਹੈ, ਰੁਪਿੰਦਰ ਰਾਜ ਕਰਕੇ, ਉੱਥੇ ਛੱਤੀਸਗੜ੍ਹ ਰਹਿੰਦੀ ਹੈ, ਰਾਏਪੁਰ ਦੇ ਵਿੱਚ।
ਜੀ। ਜੀ।
ਉਹ ਇੱਕ ਵਾਰੀ ਜੰਮੂ ਆਈ, ਉਹਨੇ ਕਿਹਾ ਕਿ ਤੁਹਾਡਾ ਨਾਂ ਹੈਗਾ, ਤੁਹਾਨੂੰ ਲੋਕ ਜਾਣਦੇ ਨੇ, ਤੁਸੀਂ ਫਿਰ ਤੋਂ ਦੁਬਾਰਾ ਕਿਉਂ ਨਹੀਂ ਲਿਖਣਾ ਸ਼ੁਰੂ ਕਰਦੇ?
ਹੂੰ ਜੀ।
ਮੈਂ ਮਨ ਬਣਾਇਆ, ਮੈਂ ਕਿਹਾ ਚਲੋ ਮੈਂ ਇੱਕ ਨਾਵਲ ਲਿਖਦਾ ਵਾਂ।
ਹੂੰ ਹੂੰ
ਉਹ ਨਾਵਲ ਜਦੋਂ ਲਿਖਿਆ, ਉਹ ਨਾਵਲ ਪਹਿਲਾਂ ਹੀ ਇੱਕ ਐਸੀ ਕੋਈ ਮਤਲਬ ਉਸ ਨਾਵਲ ਦੀ ਕਹਾਣੀ ਇਤਨੀ ਰੋਚਕ ਔਰ ਕੀ ਕਹਿੰਦੇ ਨੇ ਸੰਵੇਦਨਸ਼ੀਲ ਸੀ ਕਿ ਉਹ ਨਾਵਲ ਜੰਮੂ ਯੂਨੀਵਰਸਿਟੀ ਦੇ MA course ਵਿੱਚ ਲੱਗ ਗਿਆ, ਸਿਲੈਕਟ ਹੋ ਗਿਆ।
ਜੀ। ਜੀ।
ਪਹਿਲਾ ਹੀ ਨਾਵਲ 45 ਸਾਲ ਤੋਂ ਬਾਅਦ ਜਿਹੜਾ ਲਿਖਿਆ ਉਹ ਲੱਗ ਗਿਆ।
ਹੂੰ ਲਿਖਿਆ ਗਿਆ, ਹਾਂ। ਜੀ।
ਉਸ ਨਾਲ ਮੇਰਾ ਉਤਸ਼ਾਹ ਹੋਰ ਵਧਿਆ।
ਹਾਂ।
ਫਿਰ ਮੈਂ ਇੱਕ ਇੱਕ ਕਰਕੇ ਨਾਵਲ ਲਿਖਣੇ ਸ਼ੁਰੂ ਕਰਤੇ।
ਹੂੰ
ਇੱਕ ਹੋਰ ਲੂਣਾ ਨਾਵਲ ਲਿਖਿਆ, ਅੱਧੇ ਅਧੂਰੇ ਲਿਖਿਆ, ਮਤਲਬ ਪਾਪ ਦੀ ਪੰਡ।
ਜੀ। ਹੂੰ ਹੂੰ
ਪਾਪ ਦੀ ਪੰਡ ਨਾਵਲ ਦੇ ਉੱਤੇ ਤੇ ਵੈਬ ਸੀਰੀਜ਼ ਬਣੀ ਹੈਗੀ ਹੈ ਔਰ ਮੂਵੀ ਵੀ ਬਣੀ ਹੈਗੀ ਹੈ, ਟੈਲੀ ਮੂਵੀ ਵੀ ਬਣੀ ਹੈਗੀ ਹੈ।
ਹੂੰ ਜੀ।
ਔਰ ਇਸ ਨਦੀ 'ਤੇ ਨਾਰੀ ਲਿਖਿਆ।
ਹੂੰ
ਮਤਲਬ ਐਸੇ ਤਕਰੀਬਨ ਮੈਂ 10 ਨਾਵਲ, 11 ਨਾਵਲ ਲਿਖੇ ਔਰ ਜਿਹੜੇ ਕਿ ਬਹੁਤ ਹੀ ਮਕਬੂਲ ਹੋਏ ਅਤੇ ਚਰਚਿਤ ਨਾਵਲ ਹੈਗੇ ਨੇ।
ਹੂੰ ਹੂੰ ਜੀ।
ਬਸ ਇਹ ਮੈਂ ਸਮਝਦਾ ਕਿ ਜਿਤਨੀ ਵਿਧਾਵਾਂ ਹੈਗੀਆਂ ਨੇ ਜਾਂ ਕਹਾਣੀ ਮੈਂ ਕਦੀ ਲਿਖੀ ਨਹੀਂ ਹੈਗੀ, ਕਵਿਤਾ ਲਿਖਦਾ ਹੈਗਾ ਵਾਂ, ਪਰ ਨਾਵਲ ਦੇ ਵਿੱਚ ਮੈਨੂੰ ਰੁਚੀ ਬਹੁਤ ਹੈਗੀ ਹੈ ਔਰ ਨਾਵਲ ਦੇ ਜੇ ਪਾਤਰ ਜਾਂ ਜਿਹੜੀਆਂ ਕਹਾਣੀਆਂ ਉਹ ਮੇਰੇ ਅੰਦਰ ਘੁੰਮਦੀਆਂ ਰਹਿੰਦੀਆਂ ਹੈਗੀਆਂ ਨੇ ਅਤੇ ਉਹਨਾਂ ਨੂੰ ਮੈਂ ਬਹੁਤ ਅੱਛੀ ਤਰ੍ਹਾਂ ਚਿੱਤਰਨ ਕਰ ਸਕਦਾ ਹੈਗਾ ਵਾਂ ਔਰ ਲਿਖ ਲੈਂਦਾ ਵਾਂ।
ਹੂੰ ਹੂੰ ਜੀ। ਹੂੰ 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 ਜੀ। ਜੀ, ਜਿਸ ਤਰ੍ਹਾਂ ਮੈਂ ਕਿਹਾ ਤੁਹਾਡੇ ਨਾਵਲ ਨੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਯੂਨੀਵਰਸਿਟੀ ਦੇ ਵਿੱਚ ਸਿਲੇਬਸ ਦੇ ਤੌਰ ਤੇ ਲਗਾ ਦਿੱਤੇ ਗਏ ਆ, ਕਿੰਨੇ ਨਾਵਲ ਆ ਤੇ ਕਿਹੜੀ ਕਿਹੜੀ ਯੂਨੀਵਰਸਿਟੀ ਦੇ ਵਿੱਚ ਲੱਗੇ ਹੋਏ ਨੇ?
ਨਹੀਂ, ਹਾਲੀ ਪਹਿਲਾ ਹੀ ਨਾਵਲ ਇੱਕ ਹੈਗਾ ਜਿਹੜਾ ਕਿ ਮੈਂ ਲਿਖਿਆ ਔਰ ਯੂਨੀਵਰਸਿਟੀ ਲੱਗ ਗਿਆ।
ਜੀ। ਜੀ।
ਹੁਣ ਬਹੁਤ ਸਾਰੇ ਨਾਵਲ ਐਸੇ ਹੈਗੇ ਨੇ ਜਿਹੜੇ ਕਿ ਅੰਡਰ ਕੰਸੀਡਰੇਸ਼ਨ ਹੈਗੇ ਨੇ।
ਹੂੰ। ਜੀ।
ਗੰਗਾ ਨਗਰ ਯੂਨੀਵਰਸਿਟੀ ਦੇ ਅੰਡਰ ਕੰਸੀਡਰੇਸ਼ਨ ਨਾਵਲ ਹੈਗਾ ਹੈ ਅਤੇ ਉਹ ਵੀ ਹੋ ਸਕਦਾ ਲੱਗ ਜਾਏ।
ਹੂੰ। ਜੀ।
ਬਾਕੀ ਅਤੇ ਇੱਕ ਰਾਈਟਰ ਤੇ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹੈ ਅੱਛਾ ਵਿਸ਼ੇ ਲੈ ਕੇ ਨਾਵਲ ਲਿਖਣ 'ਤੇ।
ਜੀ। ਹੂੰ। ਹੂੰ।
ਔਰ ਫਿਰ ਬਾਕੀ ਇਹ ਹੈ ਕਿ ਮੈਂ ਇਤਨੀ ਸਪਸ਼ਟਤਾ ਨਾਲ ਕਹਿ ਸਕਦਾ ਹੈਗਾ ਵਾਂ ਕਿ ਮੇਰੇ ਨਾਵਲ ਲੋਕਾਂ ਵਿੱਚ ਬਹੁਤ ਸਾਰੇ, ਕੀ ਕਹਿੰਦੇ ਨੇ, ਚਰਚਿਤ ਹੈਗੇ ਨੇ, ਲੋਕ ਪੜ੍ਹਦੇ ਨੇ ਔਰ ਉਹਦੇ ਉੱਤੇ ਰਿਵਿਊ ਕਰਦੇ ਨੇ, ਚਿੱਠੀਆਂ ਲਿਖਦੇ ਨੇ, ਫੋਨ, ਚਿੱਠੀਆਂ ਤਾਂ ਅੱਜ ਕੱਲ੍ਹ ਨਹੀਂ ਸਮਝੋ, ਫੋਨ ਕਰਦੇ, WhatsApp 'ਤੇ ਮੈਸੇਜ ਦਿੰਦੇ ਨੇ ਔਰ ਨਾਵਲਾਂ ਦੀ ਤਾਰੀਫ ਕਰਦੇ ਨੇ।
ਜੀ। ਹੂੰ। ਜੀ। ਹੂੰ। ਲਿਖਦੇ ਨੇ। ਹੂੰ। ਜੀ, ਜੀ, ਜੀ। ਹੂੰ।
ਔਰ ਉਹ ਮੇਰੇ ਵਾਸਤੇ ਇਸ ਉਮਰ ਵਿੱਚ ਵੀ ਇਸ ਤਰੀਕੇ ਨਾਲ ਰਚਨਾ ਔਰ ਲੋਕਾਂ ਦੀ ਪਸੰਦ ਦੇ ਉੱਤੇ ਖਰਾ ਉਤਰਨਾ ਇੱਕ ਮਤਲਬ ਮਾਣ ਵਾਲੀ ਗੱਲ ਹੈ ਮੇਰੀ ਇਸ ਉਮਰ ਦੇ ਵਿੱਚ ਵੀ।
ਹੂੰ। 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 ਮਾਣ ਵਾਲੀ ਗੱਲ ਹੈ ਜੀ। ਜੀ, ਤੁਸੀਂ ਪਹਿਲੇ ਸਵਾਲ ਦੇ ਜਵਾਬ 'ਚ ਜ਼ਿਕਰ ਕੀਤਾ ਸੀ ਵੀ ਤੁਹਾਡੇ ਬਹੁਤ ਸਾਰੇ ਨਾਵਲ ਦੇ ਉੱਤੇ ਵੈਬ ਸੀਰੀਜ਼ ਵੀ ਬਣ ਰਹੀਆਂ ਹੈਗੀਆਂ ਤਾਂ ਬਣ ਵੀ ਚੁੱਕੀਆਂ ਨੇ।
ਹਾਂਜੀ ਹਾਂਜੀ ਹਾਂਜੀ
ਉਹ ਵੀ ਅਸੀਂ ਚਾਹਾਂਗੇ ਕਿ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ ਵੀ ਕਿਸ ਕਿਸ ਨਾਵਲ ਦੇ ਉੱਤੇ ਜਿਹੜੀ ਵੈਬ ਸੀਰੀਜ਼ ਆ ਉਹ ਬਣ ਚੁੱਕੀ।
ਬਿਲਕੁਲ, ਇਹ ਪਾਪ ਦੀ ਪੰਡ ਮੇਰਾ ਨਾਵਲ ਹੈਗਾ ਹੈ, ਸੀਰੀਜ਼ ਹੈਗੀ ਹੈ, ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹ ਦਿਖਾਇਆ ਜਾ ਰਿਹਾ ਹੈਗਾ।
ਹੂੰ। ਜੀ।
ਉਹ ਪਾਪ ਦੀ ਪੰਡ ਮੇਰਾ ਨਾਵਲ ਹੈ, ਉਹਦੇ 8 ਐਪੀਸੋਡਸ ਉਹਦੇ ਵਿੱਚ ਆਏ ਹੈਗੇ ਨੇ।
ਹੂੰ। ਜੀ।
ਔਰ ਇਸੇ ਨਾਵਲ ਦੇ ਉੱਤੇ, ਪਾਪ ਦੀ ਪੰਡ ਦੇ ਉੱਤੇ ਵੀ ਇੱਕ ਟੈਲੀਫਿਲਮ ਬਣੀ ਹੈਗੀ ਹੈ, ਜਿਹੜੀ ਕਿ ਤਕਰੀਬਨ ਪ੍ਰਦੇਸ਼ ਵਿੱਚ, ਵਿਦੇਸ਼ਾਂ ਦੇ ਵਿੱਚ, ਬਹੁਤ ਸਾਰੀ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਮੇਰੇ ਮਿੱਤਰ ਹੈਗੇ, ਉਹਨਾਂ ਨੇ ਪੜ੍ਹਿਆ ਹੈ।
ਹੂੰ। ਜੀ। ਹੂੰ। ਹੂੰ।
ਔਰ ਸਭ ਤੋਂ ਵੱਡੀ ਗੱਲ, ਇੱਕ ਮੇਰੇ ਵਾਸਤੇ ਮਾਣ ਵਾਲੀ ਗੱਲ ਇਹ ਹੈਗੀ ਹੈ ਕਿ ਮੇਰੇ ਨਾਵਲ ਜਿਹੜੇ ਨੇ ਉਹ ਵਿਦੇਸ਼ੀ ਲਾਇਬ੍ਰੇਰੀਆਂ ਵਿੱਚ, ਕੈਨੇਡਾ ਵਿੱਚ, ਆਸਟ੍ਰੇਲੀਆ ਵਿੱਚ ਔਰ ਅਮਰੀਕਾ ਵਿੱਚ ਵਿਦੇਸ਼ੀ ਲਾਇਬ੍ਰੇਰੀਆਂ ਵਿੱਚ ਉਪਲਬਧ ਹੈਗੇ ਨੇ ਔਰ ਲੋਕ ਉੱਥੋਂ ਲੈ ਕੇ ਪੜ੍ਹਦੇ ਨੇ ਔਰ ਪੜ੍ਹ ਕੇ ਮੇਰੇ ਨਾਲ ਉਹਦੇ ਉੱਤੇ ਵਿਚਾਰ ਕਰਦੇ ਹੈਗੇ ਨੇ।
ਹੂੰ। ਹੂੰ। ਜੀ। ਹੂੰ। ਵਿਚਾਰ ਚਰਚਾ ਕਰਦੇ ਨੇ ਜੀ।
ਅਤੇ ਇਹ ਵੀ ਇੱਕ ਬੜੀ ਵੱਡੀ ਗੱਲ ਹੈਗੀ ਹੈ।
ਹੂੰ।
ਇੱਕ ਹੋਰ ਸੁਹਾਵੀ ਇੰਟਰਨੈਸ਼ਨਲ ਕਰਕੇ ਇੱਕ ਕੰਸਰਨ ਹੈ, ਪਬਲਿਸ਼ਿੰਗ ਹਾਊਸ ਹੈਗਾ, ਉਹ ਆਸਟ੍ਰੇਲੀਆ ਬੇਸਡ ਹੈਗਾ ਔਰ ਉਹਨਾਂ ਨੇ ਮੇਰੇ 5 ਨਾਵਲ ਜਿਹੜੇ ਹੈਗੇ ਨੇ, ਉਹਨਾਂ ਨੂੰ ਈ ਬੁੱਕ ਦੇ ਵਿੱਚ ਪਬਲਿਸ਼ ਕੀਤਾ ਹੈਗਾ।
ਹੂੰ। ਜੀ। ਹੂੰ। ਹੂੰ।
ਔਰ ਇਸ ਤੋਂ ਇਲਾਵਾ ਮੇਰੇ 6 ਨਾਵਲ ਐਸੇ ਹੈਗੇ ਨੇ, ਰਿਕਾਰਡਿੰਗ ਉਹਨਾਂ ਦੀ ਅਵੇਲੇਬਲ ਹੈਗੀ ਹੈ ਔਰ ਕੋਈ ਵੀ ਦਰਸ਼ਕ, ਪਾਠਕ ਉਹਨਾਂ ਨੂੰ ਉਹ ਸੁਣ ਸਕਦਾ ਹੈਗਾ ਅਤੇ ਉਹ ਸਾਰੇ ਉੱਥੇ ਅਵੇਲੇਬਲ ਹੈਗੇ ਨੇ।
ਜੀ। ਸੁਣ ਸਕਦਾ ਹੈ, ਪੜ੍ਹ ਸਕਦਾ ਹੈ ਜਿਸ ਤਰ੍ਹਾਂ ਤੁਸੀਂ। ਜੀ, ਤੇ ਸੋਸ਼ਲ ਮੀਡੀਆ ਦੇ ਜ਼ਰੀਏ ਕਾਫੀ ਫਾਇਦਾ ਹੋਇਆ ਹੈ ਕਿ ਇੱਕ ਸਾਹਿਤਕਾਰ ਸੋਸ਼ਲ ਮੀਡੀਆ ਦੇ ਜ਼ਰੀਏ ਜਲਦੀ ਆਪਣੇ ਜਿਹੜਾ ਪਾਠਕਾਂ ਤੱਕ ਉਹ ਪਹੁੰਚ ਜਾਂਦਾ ਹੈ।
ਹਾਂਜੀ,
ਤੇ ਤੁਸੀਂ ਸੋਸ਼ਲ ਮੀਡੀਆ ਦਾ ਕੀ ਯੋਗਦਾਨ ਸਮਝਦੇ ਹੋ ਸਾਹਿਤ ਦੇ ਖੇਤਰ ਦੇ ਵਿੱਚ?
ਦੇਖੋ, ਸੋਸ਼ਲ ਮੀਡੀਆ ਇੱਕ ਆਵਾਜ਼ ਹੈ
ਹੂੰ।
ਕਿਸੇ ਵੀ ਲੇਖਕ ਦੀ,
ਹੂੰ।
ਕਿਉਂਕਿ ਮੇਰੇ ਵਰਗਾ ਹੀ ਬੰਦਾ ਸਮਝ ਲਓ, ਅਗਰ ਮੈਂ 10 ਜਾਂ 12 ਜਾਂ 13 ਨਾਵਲ ਲਿਖ ਚੁੱਕਾ ਹੈਗਾ ਵਾਂ, ਮੇਰੇ 4, 5, 10 ਲੋਕ ਹੀ ਉਹਨਾਂ ਨੂੰ ਪੜ੍ਹਨਗੇ ਜਿਨ੍ਹਾਂ ਨੂੰ ਪ੍ਰੈਜ਼ੈਂਟ ਕਰਾਂਗਾ।
ਜੀ। ਹੂੰ। ਜੀ।
ਲੇਕਿਨ ਸੋਸ਼ਲ ਮੀਡੀਆ ਦੇ ਕਰਕੇ ਤੁਸੀਂ ਵਰਲਡ ਓਵਰ ਤੁਹਾਨੂੰ ਤੁਹਾਡੀਆਂ ਲਿਖਤਾਂ ਨੂੰ ਮਤਲਬ ਪੜ੍ਹਿਆ ਜਾਂਦਾ ਹੈ, ਤੁਹਾਨੂੰ ਮਾਣ ਮਿਲਦਾ ਹੈ, ਤੁਹਾਡਾ ਨਾਂ ਹੁੰਦਾ ਹੈ ਔਰ ਤੁਹਾਨੂੰ ਇੱਕ ਐਸਟੈਬਲਿਸ਼ਡ ਰਾਈਟਰ ਦੇ ਤੌਰ 'ਤੇ ਸਮਝਿਆ ਜਾਂਦਾ ਹੈਗਾ।
ਹੂੰ। ਜੀ। ਹੂੰ।
ਇਹ ਮੀਡੀਆ ਤੋਂ ਬਗੈਰ ਤਾਂ ਪੋਸੀਬਲ ਨਹੀਂ ਹੈਗਾ ਕੁਝ ਵੀ।
ਜੀ। ਬਿਲਕੁਲ, ਬਿਲਕੁਲ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਵੀ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਸ਼ਬਦ ਲੋਕ ਤੇ ਸਾਡੇ ਅੱਜ ਦੇ ਸਾਹਿਤਕਾਰ ਸਾਡੇ ਮਹਿਮਾਨ ਨੇ ਭੁਪਿੰਦਰ ਸਿੰਘ ਰੈਣਾ ਜੀ, ਜੋ ਕਿ ਉਚੇਚੇ ਤੌਰ ਤੇ ਜੰਮੂ ਤੋਂ ਆਏ ਨੇ ਤੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਦਾ ਸਿਲਸਿਲਾ ਚੱਲ ਰਿਹਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਰ ਇੱਕ ਰਚਨਾ ਜਿਹੜੀ ਆ ਤੁਹਾਡੀ ਹੋਰ ਸੁਣ ਲਈ ਜਾਵੇ। ਗੱਲਾਂ ਬਾਤਾਂ ਤਾਂ ਇਸ ਤਰ੍ਹਾਂ ਚੱਲਦੀਆਂ ਰਹਿਣੀਆਂ, ਰਚਨਾ ਜਿਹੜੀ ਆ ਜ਼ਰੂਰ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਸਾਡੇ ਦਰਸ਼ਕਾਂ ਦੇ ਆਪਾਂ ਕੁਛ ਨਾ ਕੁਛ ਰੂਬਰੂ ਜ਼ਰੂਰ ਕਰੀਏ।
ਤੁਹਾਨੂੰ ਦੱਸਿਆ ਹੈਗਾ ਕਿ ਮੈਂ ਮਤਲਬ ਕਿਤਨੇ ਸਾਲਾਂ ਤੋਂ ਲਿਖਿਆ ਨਹੀਂ ਹੈਗਾ ਔਰ ਫਿਰ ਮੈਂ ਲਿਖਿਆ, ਹਿੰਦੀ ਦੇ ਵਿੱਚ ਲਿਖਿਆ ਹੈ ਔਰ ਇੰਗਲਿਸ਼ ਵਿੱਚ ਕੁਛ ਲਿਖਿਆ ਹੈਗਾ, ਲੇਕਿਨ ਪੰਜਾਬੀ ਵਿੱਚ ਨਹੀਂ ਲਿਖ ਸਕਿਆ।
ਜੀ। ਹੂੰ। ਜੀ। ਹੂੰ। ਜੀ।
ਉਹ ਇੱਕ ਪ੍ਰੋਗਰਾਮ ਵਿੱਚ ਕਵੀ ਬੈਠੇ ਸਨ, ਉਹਨਾਂ ਦੇ ਪ੍ਰੋਗਰਾਮ ਵਿੱਚ ਮੈਂ ਬੈਠਾ ਸਾਂ ਅਤੇ ਮੈਨੂੰ ਉਹਨਾਂ ਨੇ ਕੁਛ ਕਿਹਾ ਬੋਲਣ ਵਾਸਤੇ, ਪਰ ਮੇਰੇ ਕੋਲ ਕੁਛ ਹੈਗਾ ਨਹੀਂ ਸੀ ਪੰਜਾਬੀ 'ਚ ਲਿਖਿਆ ਹੋਇਆ ਤਾਂ ਕਿ ਮੈਂ ਉਹਨਾਂ ਨੂੰ ਸੁਣਾ ਦੇਵਾਂ।
ਹੂੰ। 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 ਜੀ। ਹਾਂ।
ਫਿਰ ਮੈਂ ਉਸੇ ਉੱਤੇ ਲਿਖਿਆ ਹੈਗਾ ਮਾਂ ਬੋਲੀ।
ਜੀ। ਜੀ।
ਮੇਰੀ ਕਵਿਤਾ ਦਾ ਸ਼ੀਰਸ਼ਕ ਹੈਗਾ, ਛੋਟੀ ਜਿਹੀ ਕਵਿਤਾ ਹੈਗਾ, ਮੁੱਦਤਾਂ ਬਾਅਦ ਪਰਤਿਆ ਹਾਂ
ਜੀ। ਹੂੰ। ਹੂੰ।
ਮਾਰੂ ਥਲ ਦੀਆਂ ਕੰਡਿਆਲੀਆਂ ਥੋੜਾਂ ਵਿੱਚੋਂ ਲੰਘ ਕੇ।
ਹੂੰ।
ਮੁੱਦਤਾਂ ਬਾਅਦ ਪਰਤਿਆ ਹਾਂ ਮਾਰੂ ਥਲ ਦੀਆਂ ਕੰਡਿਆਲੀ ਥੋੜਾਂ ਵਿੱਚੋਂ ਲੰਘ ਕੇ, ਆਪਣੀ ਮਾਂ ਬੋਲੀ ਦੀ ਗੋਦ ਵਿੱਚ ਬੈਠਣ,
ਯਾਨੀਆਂ। ਹੂੰ। ਹੂੰ।
ਆਪਣੀ ਮਾਂ ਬੋਲੀ ਦੀ ਗੋਦ ਵਿੱਚ ਬੈਠਣ, ਮਨ ਮਾਂ ਤੋਂ ਦੂਰ ਰਹਿ ਕੇ ਵਿਲਕਦਾ ਰਿਹਾ।
ਗੋਦ ਵਿੱਚ ਬੈਠਣ। ਹੂੰ। ਹੂੰ।
ਹੁਣ ਲੱਭ ਲਿਆ ਹੈ ਆਪਣੇ ਆਪ ਨੂੰ, ਆਪਣੀ ਹੋਂਦ ਨੂੰ।
ਹੂੰ। ਹੂੰ।
ਲਿਖਣ ਦਾ ਚਾਅ ਤਾਂ ਰਿਹਾ ਹੈ, ਕਦੀ ਹਿੰਦੀ ਵਿੱਚ, ਕਦੀ ਅੰਗਰੇਜ਼ੀ ਵਿੱਚ, ਪਰ ਮਾਂ ਦੇ ਹੱਥ ਦੀ ਬੁਰਕੀ ਦਾ ਸਵਾਦ ਹੀ ਕੁਝ ਹੋਰ ਹੈ। ਮਾਂ ਦੇ ਹੱਥ ਦੀ ਬੁਰਕੀ ਦਾ ਸਵਾਦ ਹੀ ਕੁਝ ਹੋਰ ਹੈ। ਭਾਵੇਂ ਤੋਤਲੀ ਸਹੀ, ਮਾਂ ਦੀ ਲੋਰੀ ਦਾ ਲੋਰ ਹੀ ਕੁਝ ਹੋਰ ਹੈ। ਭਾਵੇਂ ਤੋਤਲੀ ਸਹੀ, ਮਾਂ ਦੀ ਬੋਲੀ ਦਾ ਲੋਰ ਹੀ ਕੁਝ ਹੋਰ ਹੈ। ਬਸ ਇਤਨੀ ਹੀ ਇਹ ਚਾਰ ਲਾਈਨਾਂ ਵਿੱਚ ਇੱਕ ਕਵਿਤਾ ਹੈਗੀ ਹੈ ਦੁਬਾਰਾ ਤੋਂ ਕਿਸ ਤਰੀਕਾ ਆਇਆ ਹਾਂ।
ਜੀ, ਬਹੁਤ ਵਧੀਆ, ਮਾਂ ਬੋਲੀ ਨੂੰ ਸਮਰਪਿਤ। ਜੀ।
ਇੱਕ ਰੂਹ ਦਾ ਸੌਦਾ, ਇੱਕ ਹੋਰ ਛੋਟੀ ਜਿਹੀ ਕਵਿਤਾ, ਕਿਉਂਕਿ ਲੋਕ ਜ਼ਿਆਦਾਤਰ ਕਵਿਤਾ ਪੜ੍ਹਨ ਵਿੱਚ ਜ਼ਿਆਦਾ ਇੰਟਰਸਟਡ ਨੇ।
ਜੀ।
ਅਹਿਸਾਸ ਪਾਲਦਾ ਰਿਹਾ ਹਾਂ ਦਰਦ ਦੀ ਕੁੱਖ ਵਿੱਚ ਬੈਠ ਕੇ। ਅਹਿਸਾਸ ਪਾਲਦਾ ਰਿਹਾ ਹਾਂ ਦਰਦ ਦੀ ਕੁੱਖ ਵਿੱਚ ਬੈਠ ਕੇ, ਅੰਤਸ ਦੀ ਪੀੜਾ ਠਰਦੀ ਰਹੀ ਤੇਰੇ ਨਿੱਘ ਦੀ ਉਡੀਕ ਵਿੱਚ।
ਜੀ।
ਅੰਤਸ ਦੀ ਪੀੜਾ ਠਰਦੀ ਰਹੀ ਤੇਰੀ ਨਿੱਘ ਦੀ ਉਡੀਕ ਵਿੱਚ, ਤੇਰੇ ਮਨ ਦੀ ਤਨ ਦੀ ਠੰਡ ਠਾਰ ਗਈ ਮੇਰੇ ਜਵਾਲਾਮੁਖੀ ਦੇ ਲਾਵੇ ਨੂੰ। ਤੇਰੇ ਮਨ ਦੀ ਤਨ ਦੀ ਠੰਡ ਠਾਰ ਗਈ ਮੇਰੇ ਜਵਾਲਾਮੁਖੀ ਦੇ ਲਾਵੇ ਨੂੰ। ਸਾਰੀ ਉਮਰ ਤੜਪਦਾ ਰਿਹਾ ਤੇਰੀ ਨਿੱਘ ਦੇ ਕਲਾਵੇ ਨੂੰ। ਸਾਰੀ ਉਮਰ ਤੜਪਦਾ ਰਿਹਾ ਤੇਰੀ ਨਿੱਘ ਦੇ ਕਲਾਵੇ ਨੂੰ। ਤੂੰ ਮੇਰੀ ਰੂਹ ਦਾ ਸੌਦਾ ਕਰਦੀ ਰਹੀ, ਤੂੰ ਮੇਰੀ ਰੂਹ ਦਾ ਸੌਦਾ ਕਰਦਾ ਰਿਹਾ, ਮੈਂ ਹਿਜਰ ਦੀ ਅੱਗ ਵਿੱਚ ਸੜਦਾ ਰਿਹਾ। ਤੂੰ ਮੇਰੀ ਰੂਹ ਦਾ ਸੌਦਾ ਕਰਦਾ ਰਿਹਾ, ਮੈਂ ਹਿਜਰ ਦੀ ਅੱਗ ਵਿੱਚ ਸੜਦਾ ਰਿਹਾ।
ਜੀ।
ਤੋ ਇਹੋ ਜਿਹੀਆਂ ਮਤਲਬ ਕਵਿਤਾਵਾਂ ਹੈਗੀਆਂ ਨੇ ਮਨ ਨੂੰ ਲੱਗਦੀਆਂ ਨੇ।
ਜੀ, ਲੱਗਦੀਆਂ ਨੇ ਜੀ, ਬਿਲਕੁਲ। ਇਸੇ ਤਰ੍ਹਾਂ ਸਰ ਗੱਲ ਕੀਤੀ ਜਾਵੇ, ਕਾਫੀ ਲੰਮੇ ਸਮੇਂ ਤੋਂ ਸਾਹਿਤ ਦੇ ਖੇਤਰ ਵਿੱਚ ਤੁਸੀਂ ਬਹੁਤ ਸਾਰੇ ਨਾਵਲ ਵੀ ਸਾਡੇ ਪਾਠਕਾਂ ਦੇ ਝੋਲੀ ਪਾ ਚੁੱਕੇ ਹੋ, ਬਹੁਤ ਸਾਰੀਆਂ ਕਵਿਤਾਵਾਂ ਵੀ ਸਾਂਝੀਆਂ ਕੀਤੀਆਂ ਨੇ, ਤੇ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਹੁਣ ਤੱਕ ਮਾਣ ਸਨਮਾਨ ਦੀ ਜੇ ਗੱਲ ਕਰ ਲਈ ਜਾਵੇ ਤਾਂ ਉਹਦੇ ਬਾਰੇ ਵੀ ਜ਼ਰੂਰ ਜ਼ਿਕਰ ਹੋ ਜਾਣਾ ਚਾਹੀਦਾ ਕਿ ਹੁਣ ਤੱਕ ਕਿਹੜੇ-ਕਿਹੜੇ ਮਾਣ ਸਨਮਾਨ ਨੇ ਜਿਹੜੇ ਤੁਹਾਨੂੰ ਖਾਸ ਤੌਰ ਤੇ ਮਿਲ ਚੁੱਕੇ ਨੇ।
ਦੇਖੋ ਜੀ, ਮੇਰੇ ਤੋਂ ਯੂਨੀਵਰਸਿਟੀ ਜੰਮੂ ਨੇ ਮੈਨੂੰ ਸਨਮਾਨਿਤ ਕੀਤਾ ਹੈਗਾ, ਕਿਉਂਕਿ ਮੈਂ ਉਹਨਾਂ ਦਾ ਲੇਖਕ ਹੈਗਾ ਵਾਂ।
ਜੀ।
ਇਹ ਕੰਪਨੀਆਂ ਇੰਟਰਨੈਸ਼ਨਲ ਕੰਪਨੀ ਹੈ, ਐਜੂਕੇਸ਼ਨ ਨਾਲ ਡੀਲ ਕਰਦੀ ਹੈ।
ਜੀ।
ਉਹਨਾਂ ਨੇ ਮੈਨੂੰ ਨੇਤਾ ਜੀ ਸੁਭਾਸ਼ ਚੰਦਰ ਦਾ ਅਵਾਰਡ ਦਿੱਤਾ ਸੀਗਾ As a most prominent Punjabi novelist.
ਜੀ।
2 ਸਾਲ ਦੀ ਗੱਲ ਹੈਗੀ ਹੈ।
ਜੀ।
ਔਰ ਉਹ ਉਹਨਾਂ ਨੇ ਮੈਨੂੰ ਸਨਮਾਨ ਦਿੱਤਾ ਔਰ ਨਾਲੇ ਮੈਨੂੰ ਉਹਦਾ 51,000 ਰੁਪਈਆ ਇਨਾਮ ਵੀ ਦਿੱਤਾ।
ਇਨਾਮ।
ਤੇ ਇਸ ਕਰਕੇ ਇਹ ਮੇਨ ਸਨਮਾਨ ਤੇ ਮੈਂ ਇਹੋ ਹੀ ਮੰਨਦਾ ਵਾਂ। ਬਾਕੀ ਮੇਰੇ ਨਾਵਲਾਂ ਦੇ ਉੱਤੇ ਸਕਾਲਰਸ PhD ਕਰ ਰਹੇ ਨੇ।
ਜੀ।
ਇੱਕ ਬੜਾ ਵੱਡਾ ਸਨਮਾਨ ਹੈ ਮੇਰੇ ਵਾਸਤੇ।
ਸਨਮਾਨ ਹੈ, ਬਿਲਕੁਲ।
ਇਹ ਨਹੀਂ ਹੈ ਕਿ ਮੈਨੂੰ ਇੰਨੇ ਇਨਾਮ ਕਿਉਂ ਨਹੀਂ ਮਿਲੇ, ਪਰ ਮੈਨੂੰ ਜੋ ਕੁਝ ਮਿਲਿਆ ਹੈਗਾ ਇਹ ਮੇਰੇ ਵਾਸਤੇ ਸਫੀਸ਼ੀਐਂਟ ਹੈ ਕਿ ਮੈਂ ਬਹੁਤ ਲੇਟ, ਮੇਰੀ ਲਿਖਣ ਦੀ ਉਮਰ ਤੇ ਸਮਝ ਲਓ 5 ਸਾਲ ਹੀ ਹੈਗੀ ਹੈ।
ਹੂੰ। ਜੀ। ਹੂੰ। ਜੀ। ਜੀ, ਤੇ 5 ਸਾਲਾਂ ਦੇ ਵਿੱਚ ਹੀ ਬਹੁਤ ਕੁਝ ਤੁਸੀਂ ਜਿਹੜਾ ਆ ਸਾਹਿਤ ਦਾ ਲਿਖ ਚੁੱਕੇ ਹੋ ਤੇ ਸਾਡੇ ਦਰਸ਼ਕਾਂ ਦੀ ਝੋਲੀ ਪਾ ਚੁੱਕੇ ਹੋ। ਜਾਂਦੇ ਜਾਂਦੇ ਅਸੀਂ ਗੱਲ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਕੀ ਯੋਜਨਾਵਾਂ ਨੇ, ਕੀ ਤੁਹਾਡਾ ਕੁਝ ਅੰਡਰ ਪ੍ਰਕਾਸ਼ਨ ਹੈ, ਕੁਝ ਜਲਦੀ ਜਿਹੜਾ ਤੁਸੀਂ ਸਾਡੇ ਪਾਠਕਾਂ ਦੀ ਝੋਲੀ ਪਾਉਣ ਜਾ ਰਹੇ ਹੋ।
ਦੇਖੋ ਮੈਡਮ, ਕੀ ਕਹਿੰਦੇ ਨੇ, ਜੰਮੂ ਕਸ਼ਮੀਰ ਦੇ ਵਿੱਚ ਇੱਕ ਪੂਰੀ ਜਿਹੜੀ ਸਟੇਟ ਹੈ, ਉੱਥੇ ਪੰਜਾਬੀ ਦਾ ਕਾਫੀ ਮਤਲਬ ਹੋ ਰਿਹਾ ਹੈਗਾ, ਪੜ੍ਹਦੇ ਨੇ ਲੋਕ, ਲਿਖਦੇ ਨੇ, ਬਹੁਤ ਕਾਫੀ ਲਿਖਣ ਯੋਗ ਵਾਲੇ ਹੈਗੇ ਨੇ ਔਰ ਬਹੁਤ ਮਿਆਰੀ ਲਿਖਦੇ ਨੇ।
ਜੀ ਜੀ। ਹੂੰ।
ਔਰ ਜੰਮੂ ਕਸ਼ਮੀਰ ਦੇ ਵਿੱਚ ਇੱਕ ਨਾਵਲਕਾਰ ਹੈਗਾ ਜਿਹਨੇ 11 ਨਾਵਲ ਛਾਪੇ ਨੇ ਔਰ ਉਹ ਬਾਰਾਮੂਲਾ ਡਿਸਟ੍ਰਿਕਟ ਦਾ ਹੀ ਹੈ।
ਜੀ। ਹੂੰ। ਜੀ।
ਮੈਂ ਵੀ ਬਾਰਾਮੂਲਾ ਡਿਸਟ੍ਰਿਕਟ ਦਾ ਹੈਗਾ ਵਾਂ ਔਰ ਮੈਂ ਵੀ 11 ਨਾਵਲ ਛਾਪੇ ਨੇ।
ਹੂੰ। ਹੂੰ।
ਇਸ ਕਰਕੇ ਇਹ ਔਰ ਮੈਂ ਚਾਹੁੰਦਾ ਵਾਂ ਕਿ ਉਸ ਤੋਂ 2-3 ਨਾਵਲ ਜ਼ਿਆਦਾ ਹੀ ਲਿਖਾਂ ਤਾਂ ਕਿ ਮੇਰਾ ਵੀ ਹਾਂ ਬਈ ਬਹੁਤ ਚਰਚਿਤ ਔਰ ਬਹੁਤ ਜ਼ਿਆਦਾ ਨਾਵਲ ਲਿਖਣ ਵਾਲਾ ਇੱਕ ਨਾਵਲਕਾਰ ਹੈ।
ਹੂੰ। ਨਾਵਲ ਵੱਧ, ਬਿਲਕੁਲ। ਨਾਵਲ ਲਿਖਣ ਵਾਲੇ, ਜੀ। ਹਾਂ।
ਇਸ ਕਰਕੇ ਮੈਂ ਬਹੁਤ ਜਲਦੀ 2-3 ਮਹੀਨਿਆਂ ਵਿੱਚ ਇੱਕ ਨਾਵਲ ਹੋਰ ਪਬਲਿਸ਼ਿੰਗ ਵਾਸਤੇ ਭੇਜ ਰਿਹਾ ਹੈਗਾ ਵਾਂ ਅਤੇ ਹੋ ਸਕਦਾ ਹੈ ਇਸ ਸਾਲ ਵਿੱਚ 2025 ਦੇ ਵਿੱਚ ਹੀ ਉਹ ਨਾਵਲ ਪ੍ਰਕਾਸ਼ਿਤ ਹੋ ਜਾਏ।
ਜੀ। ਹਾਂ। ਤੇ ਸਾਡੇ ਪਾਠਕਾਂ ਦੇ ਹੱਥਾਂ ਵਿੱਚ ਹੋਵੇਗਾ। ਤੇ ਅਸੀਂ ਦੁਆ ਕਰਦੇ ਹਾਂ ਕਿ ਤੁਹਾਡਾ ਜਲਦੀ ਜਲਦੀ ਜਿਹੜਾ ਪਬਲੀਕੇਸ਼ਨ ਲਈ ਜਾਣ ਵਾਲਾ ਹੈਗਾ ਆ ਨਾਵਲ, ਤੇ ਜਲਦੀ ਉਹ ਪਬਲਿਸ਼ ਹੋ ਜਾਏ ਤੇ ਸਾਡੇ ਪਾਠਕਾਂ ਦੇ ਰੂਬਰੂ ਤੁਸੀਂ ਉਸ ਨੂੰ ਕਰੋ ਤੇ ਸਾਡੇ ਪਾਠਕ ਵੀ ਆਪਣੇ ਜਿਹੜੇ ਵਿਊ ਨੇ ਉਹ ਦੇਣਗੇ।
ਬਿਲਕੁਲ।
ਤੇ ਕਾਫੀ ਪੁਸਤਕਾਂ ਦਾ ਵੀ ਤੁਸੀਂ ਅਨੁਵਾਦ ਕਰ ਚੁੱਕੇ ਹੋ, ਗੱਲਾਂ ਬਾਤਾਂ ਤਾਂ ਸਰ ਕਾਫੀ ਨੇ ਜੇ ਇਸ ਤਰ੍ਹਾਂ ਜ਼ਿਕਰ ਕੀਤਾ ਜਾਵੇ, ਤੇ ਤੁਹਾਡੇ ਜਿੱਦਾਂ ਕੁਛ ਨਾਵਲ ਨੇ ਜਿਨ੍ਹਾਂ ਦਾ ਤੁਸੀਂ ਅਨੁਵਾਦ ਵੀ ਕੀਤਾ ਹੈ, ਤੇ ਉਹ ਵੀ ਅਸੀਂ ਚਾਹਾਂਗੇ ਕਿ ਕਿੰਨੇ ਨਾਵਲ ਦਾ ਅਨੁਵਾਦ ਹੋ ਚੁੱਕਿਆ ਹੈ।
ਦੇਖੋ, 2 ਨਾਵਲਾਂ ਦਾ ਮੇਰਾ ਅਨੁਵਾਦ ਹੋ ਚੁੱਕਾ ਹੈਗਾ।
ਜੀ।
ਇੱਕ ਨਾਵਲ ਤੇ ਉਹੀ ਹੈ ਜਿਹੜਾ ਕਿ ਜੰਮੂ ਯੂਨੀਵਰਸਿਟੀ 'ਚ ਪੜ੍ਹਾਇਆ ਜਾ ਰਿਹਾ ਹੈਗਾ, ਬੇਨਾਮ ਰਿਸ਼ਤੇ, ਉਹਦਾ ਅਨੁਵਾਦ ਹਿੰਦੀ ਵਿੱਚ ਹੋਇਆ, ਬੇਨਾਮ ਰਿਸ਼ਤੇ।
ਹੂੰ। ਜੀ। ਜੀ।
ਇੱਕ ਹੋਰ ਮੇਰਾ ਨਾਵਲ ਹੈਗਾ ਨਿਆਂ ਕਿੱਥੇ ਹੈ, ਇਨਸਾਫ ਕਿੱਥੇ ਹੈ, ਉਹ ਇਨਸਾਫ ਕਿੱਥੇ ਦਾ ਵੀ ਨਾਵਲ ਦਾ ਅਨੁਵਾਦ ਹੋ ਗਿਆ ਹੈ, ਨਿਆਂ ਕਹਾਂ ਹੈ।
ਹੂੰ। ਜੀ। ਹੂੰ। ਤੇ
ਅਤੇ ਮੈਨੂੰ ਉਮੀਦ ਹੈ ਕਿ ਜੋ ਕੁਛ ਮੈਂ ਸੰਦੇਸ਼ ਦੇਣਾ ਚਾਹੁੰਦਾ ਵਾਂ ਸਮਾਜ ਨੂੰ, ਉਹ ਗ੍ਰਹਿਣ ਕੀਤਾ ਜਾਏ ਔਰ ਉਸ 'ਤੇ ਅਗਰ ਚੱਲਣ ਤਾਂ ਸਮਾਜ ਇੱਕ ਅੱਛੀ ਸੇਧ ਲੈ ਸਕਦਾ ਹੈ।
ਜੀ। ਹੂੰ। ਹੂੰ। ਲੈ ਸਕਦਾ ਜੀ। ਤੇ ਸਰ ਕਾਫੀ ਅੱਛਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਉਚੇਚੇ ਤੌਰ ਤੇ ਅੱਜ ਸਾਡੇ ਸਟੂਡੀਓ 'ਚ ਪਹੁੰਚੇ, ਤੇ ਸਾਡੇ ਦਰਸ਼ਕਾਂ ਵੱਲੋਂ ਵੀ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਤੇ ਸਾਡੇ ਸਾਰੇ Doordarshan ਦੀ ਟੀਮ ਵੱਲੋਂ ਵੀ ਤੁਹਾਡਾ ਬਹੁਤ-ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।